ਅਸੀਂ ਸੁਣਿਆ ਗਉੜੀ ਮਹੱਲਾ ਨੌਵਾਂ, ਗਉੜੀ ਰਾਗ ਹੈ, ਨੌਵੇਂ ਸਤਿਗੁਰਾਂ ਦਾ ਬਚਨ ਹੈ। ਨਰ ਅਚੇਤ ਪਾਪ ਤੇ ਡਰ ਰੇ। ਥੋੜ੍ਹਾ ਜਿਹਾ ਪਾਠ ਮੈਂ ਕਰਾਂਗਾ ਇਹਨੂੰ ਵਿਚਾਰ ਚ। ਮੈਂ ਵਿਸ਼ਰਾਮ ਲਾਇਆ, ਨਰ ਅਚੇਤ ਪਾਪ ਤੇ ਡਰ ਰੇ। ਇਹਦੇ ਲਫ਼ਜ਼ੀ ਨਰ ਦਾ ਅਰਥ ਹੋ ਗਿਆ ਇਨਸਾਨ। ਕਈ ਵਾਰੀ ਮੈਨੂੰ ਪਤਾ ਹੈ ਕੁਝ ਪੁਰਾਤਨ ਅਰਥ ਇਹ ਸਨ ਕਿ ਨਰ ਅਚੇਤ ਪਾਪ ਤੇ ਡਰ ਰੇ, ਅਰਥ ਕੀਤੇ ਗਏ। ਯਾਦ ਰੱਖਿਓ, ਪਾਪ ਨਰ ਜਿੰਦ ਕੈ, ਅਚੇਤ ਦਾ ਅਰਥ ਹੈ ਗਾਫਿਲ, ਗਾਫਿਲ ਇਨਸਾਨ ਹੈ। ਇਸ ਪਹਿਲੀ ਤੁਕ ਦੇ ਸਿਰਫ ਅੱਖਰੀ ਅਰਥ ਫਿਰ ਅਸੀਂ ਵਿਚਾਰ ਕਰਨੇ ਆਂ। ਨਰ ਅਚੇਤ, ਇਹ ਚੇਤ ਦਾ ਅਰਥ ਹੈ ਗਾਫਿਲ, ਜਿਹਨੂੰ ਸਮਝ ਕੋਈ ਨਹੀਂ। ਪਾਪ ਤੇ ਡਰ ਰੇ, ਪਾਪ ਤੋਂ ਡਰ। ਰੇ ਸ਼ਬਦ ਜਿਹੜਾ ਮੈਂ ਕਿਹਾ ਵੀ ਇਹ ਕਵਿਤਾ ਦੇ ਰੂਪ ਵਿੱਚ ਬਾਅਦ ਚ ਆ ਗਿਆ, ਪਰ ਜਦੋਂ ਅਸੀਂ ਇਹਦੇ ਅਰਥ ਕਰਾਂਗੇ ਤੇ ਇਸ ਤਰ੍ਹਾਂ ਕਰਾਂਗੇ, ਰੇ ਨਰ ਅਚੇਤ ਪਾਪ ਤੇ ਡਰ। ਮੈਂ ਤੁਕ ਨਹੀਂ ਬਦਲ ਰਿਹਾ, ਕਿਉਂਕਿ ਆਪ ਸਭ ਨੂੰ ਪਤਾ ਹੈ, ਮੈਂ ਪਿਛਲੇ ਦਿਨ ਵੀ ਕਿਹਾ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਤੁਕਾਂ ਦੇ ਅਰਥ ਕਰਨੇ ਆ, ਜਿਹੜੀ ਪੋਇਟਰੀ ਹੈ, ਕਵਿਤਾ ਹੈ, ਛੰਦਾਬੰਦੀ ਹੈ, ਉਸ ਵਿੱਚ ਲਫ਼ਜ਼ ਜਿਹੜਾ ਹੈ, ਸ਼ਬਦ ਜਿਹੜਾ ਹੈ, ਉਹ ਕਵੀ ਨੂੰ ਇੰਨਾ ਕੁ ਹੱਕ ਹੈ, ਉਹ ਅੱਗੇ ਪਿੱਛੇ ਕਰ ਸਕਦਾ ਹੈ, ਪਰ ਉਹ ਗਲਤੀ ਨਹੀਂ ਹੁੰਦੀ। ਹੁਣ ਇਹ ਰੇ ਸ਼ਬਦ ਜਿਹੜਾ ਅਖੀਰ ਤੇ ਵੇ, ਤੇ ਜਦੋਂ ਇਹਦੇ ਅਰਥ ਕਰਾਂਗੇ ਤੇ ਮੈਂ ਫਿਰ ਅਰਜ਼ ਕੀਤੀ, ਨਰ ਅਚੇਤ ਪਾਪ ਤੇ ਡਰ ਰੇ, ਤੇ ਅਰਥ ਮੈਂ ਇਸ ਤਰ੍ਹਾਂ ਕਰਾਂਗੇ, ਰੇ ਨਰ ਅਚੇਤ, ਐ ਗਾਫਲ ਬੰਦੇ, ਐ ਗਾਫਲ ਇਨਸਾਨ, ਐ ਗਾਫਿਲ ਨਰ, ਜਿਹੜਾ ਪਰਵਾਹ ਨਹੀਂ ਕਰ ਰਿਹਾ, ਪਾਪ ਤੇ ਡਰ ਰੇ। ਐ ਗਾਫਲ ਬੰਦੇ, ਤੈਨੂੰ ਸਮਝ ਕਿਉਂ ਨਹੀਂ? ਜਿਹੜੇ ਗੁਨਾਹ, ਜਿਹੜੇ ਤੂੰ ਪਾਪ ਕਰ ਰਿਹਾ, ਇਹਨਾਂ ਤੋਂ ਦੂਰ ਰਹੋ, ਪਾਪ ਵਿੱਚ ਪ੍ਰਵਿਰਤ ਨਾ ਹੋ। ਸਿਰਫ ਅੱਖਰੀ ਅਰਥ ਨੇ। ਉਂਝ ਇਹ ਵੀ ਅਰਥ ਕੀਤੇ ਆ ਗੁਰਮੁਖਾਂ ਨੇ ਕਿ ਨਰ ਅਚੇਤ ਪਾਪ ਤੇ ਡਰ ਰੇ। ਇਹਦਾ ਅਰਥ ਇਹ ਵੀ ਕੀਤਾ, ਐ ਇਨਸਾਨ, ਤੂੰ ਉਹਨਾਂ ਪਾਪਾਂ ਤੋਂ ਵੀ ਡਰ ਜਿਹੜੇ ਅਚੇਤਨ ਹੋ ਜਾਂਦੇ ਨੇ, ਬਿਨਾਂ ਸਮਝ ਤੋਂ ਹੋ ਜਾਂਦੇ ਆ। ਪਰ ਜਦੋਂ ਇਹਦੇ ਅਰਥ ਅਸੀਂ ਇਸ ਢੰਗ ਨਾਲ ਕਰਾਂਗੇ, ਮੈਂ ਦਾਅਵਾ ਨਹੀਂ ਕਰਾਂਗਾ ਅਰਥ ਦਾ, ਪਰ ਅਚੇਤਤਾ ਦਾ ਸੰਬੰਧ ਇਨਸਾਨ ਦੇ ਨਾਲ ਹੈ, ਮਨੁੱਖ ਦੇ ਨਾਲ ਹੈ, ਨਰ ਦੇ ਨਾਲ ਹੈ। ਹਜ਼ੂਰ ਕਹਿ ਰਹੇ ਨੇ, ਨਰ ਅਚੇਤ ਹੈ, ਅਚੇਤ ਬੰਦਾ, ਐ ਇਨਸਾਨ, ਤੂੰ ਪਾਪਾਂ ਤੋਂ ਬਚ ਕੇ ਰਹਿ। ਡਰ ਦਾ ਅਰਥ ਹੈ ਡਰ, ਬਚ ਕੇ ਰਹਿ। ਫਿਰ ਜੇ ਹੋ ਗਏ ਤੇ ਫਿਰ ਕੀ ਕਰੀਏ? ਗੁਰੂ ਜੀ ਕਹਿੰਦੇ ਦੀਨ ਦਿਆਲ। ਦੀਨ ਦਾ ਲਫ਼ਜ਼ੀ ਅਰਥ ਗਰੀਬ ਵੀ ਹੈ ਤੇ ਦੀਨ ਦਾ ਅਰਥ ਧਰਮ ਵੀ ਹੈ।
ਅਸੀਂ ਜਦੋਂ ਪਾਠ ਕਰਨੇ ਗੁਰੂ ਜੀ ਦੀ ਬਾਣੀ ਦਾ, ਇਹ ਵੀ ਸ਼ਬਦ ਦੀਨ ਦੇ ਵੀ ਦੋ ਅਰਥ ਨੇ। ਹਮ ਸਰ ਦੀਨ ਦਇਆਲ ਨਾ ਤੁਮ ਸਰ। ਦੀਨ ਦਾ ਅਰਥ ਹੈ ਗਰੀਬ। ਦੂਸਰੇ ਪਾਸੇ ਜਦੋਂ ਸਤਿਗੁਰਾਂ ਦੀ ਅੰਮ੍ਰਿਤ ਬਾਣੀ ਦਾ ਅਸੀਂ ਪਾਠ ਕਰਨੇ ਆਂ ਤੇ ਉਸ ਵਿੱਚ ਇੱਕ ਬਚਨ ਆਉਂਦਾ ਹੈ ਹਜ਼ੂਰ ਸੱਚੇ ਪਾਤਸ਼ਾਹ ਜੀ ਦਾ ਕਿ ਦੀਨ ਗਵਾਇਆ ਦੁਨੀ ਸਿਉ, ਕਿ ਅਸਲ 'ਚ ਜਿਹੜਾ ਧਰਮ ਹੈ, ਜਿਹੜਾ ਦੀਨ ਹੈ, ਇਹਨੂੰ ਦੁਨੀਆ ਪਿੱਛੇ ਲੱਗ ਕੇ ਗਵਾ ਲਿਆ। ਇੱਕ ਬਚਨ ਹੋਰ ਆਉਂਦਾ ਹੈ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਇਸ ਕਰਕੇ ਮੈਂ ਅਰਜ਼ ਕਰਾਂਗਾ, ਦੀਨ ਸ਼ਬਦ ਗਰੀਬ ਲਈ, ਮਜ਼ਲੂਮ ਲਈ, ਆਜਿਜ਼ ਲਈ, ਲੋੜਵੰਦ ਲਈ ਵਰਤਿਆ ਹੈ। ਦੀਨ ਦਿਆਲ ਦਾ ਲਫ਼ਜ਼ੀ ਅਰਥ ਹੈ ਕਿ ਗਰੀਬਾਂ ਉੱਤੇ ਦਇਆ ਕਰਨ ਵਾਲਾ। ਮਹਾਰਾਜ ਕਹਿੰਦੇ, ਸਗਲ ਭੈ ਭੰਜਨ, ਸਗਲ ਦਾ ਅਰਥ ਹੈ ਸਾਰੇ। ਇਹ ਜਿੱਥੇ ਭੈ ਲਫ਼ਜ਼ ਆਉਂਦਾ ਹੈ ਨਾ ਜੀ, ਭੱਬੇ ਨੂੰ ਦੁਲਾਵਾਂ ਲੱਗੀਆਂ ਨੇ। ਇੱਕ ਸ਼ਬਦ ਹੈ ਭਉ, ਭਉ ਇੱਕ ਵਚਨ ਹੈ, ਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਵਿੱਚ ਭੱਬੇ ਨੂੰ ਦੁਲਾਵਾਂ ਭੈ ਆ ਜਾਏਗਾ, ਇਹ ਭੈ ਸ਼ਬਦ ਜਿਹੜਾ ਹੈ ਬਹੁਵਚਨ ਹੈ। ਭਉ ਦਾ ਬਹੁਵਚਨ ਜਿਹੜਾ ਉਹ ਭੈ ਹੈ। ਇਸੇ ਕਰਕੇ ਸਤਿਗੁਰਾਂ ਨੇ ਸ਼ਬਦ ਸਗਲ ਵਰਤਿਆ, ਸਾਰੇ। ਦੀਨ ਦਿਆਲ ਸਗਲ ਭੈ ਭੰਜਨ, ਜਿਹੜੇ ਸਾਰੇ ਦੁੱਖਾਂ ਨੂੰ, ਜਿੰਨੇ ਡਰ ਨੇ, ਉਹਨਾਂ ਡਰਾਂ ਨੂੰ ਭੰਜਨ ਵਾਲੇ ਨੇ, ਖਤਮ ਕਰਨ ਵਾਲੇ ਨੇ। ਸ਼ਰਨ ਤਾਹੈ ਤੁਮ ਪਰ ਰੇ। ਹਜ਼ੂਰ ਕਹਿੰਦੇ, ਹੇ ਇਨਸਾਨ, ਉਸ ਪਰਮਾਤਮਾ ਦੀ ਸ਼ਰਨ ਪੈ ਜਾ। ਪਰ ਦਾ ਅਰਥ ਹੈ ਪਰਨਾ, ਡਿੱਗਣਾ। ਸ਼ਰਨ ਤਾਹੈ ਤੁਮ ਪਰ ਰੇ, ਐ ਇਨਸਾਨ, ਉਸ ਪਰਮਾਤਮਾ ਦੀ ਸ਼ਰਨ ਵਿੱਚ ਚਲਾ ਜਾ, ਜਿਹੜਾ ਗਰੀਬਾਂ ਦੇ ਉੱਤੇ ਦਇਆ ਕਰਦਾ ਹੈ ਤੇ ਜਿੰਨਾ ਇਨਸਾਨ ਗੁਨਾਹ ਕਰਦਾ ਹੈ, ਪਾਪ ਕਰਦਾ ਹੈ, ਪਾਪਾਂ ਦਾ ਖੰਡਨ ਕਰਨ ਵਾਲਾ, ਹਰ ਤਰ੍ਹਾਂ ਦੇ ਦੁੱਖ ਨੂੰ, ਭੈ ਨੂੰ ਮੁਕਾਉਣ ਵਾਲਾ ਹੈ। ਇਹ ਨੇ ਰਹਾਉ ਦੀਆਂ ਤੁਕਾਂ ਦੇ ਅੱਖਰੀ ਅਰਥ। ਇਹ ਇਸ ਕਰਕੇ ਆਰੰਭ ਵਿੱਚ ਕਰ ਦਈਦੇ ਨੇ ਕਿ ਘੱਟੋ ਘੱਟ ਇੰਨਾ ਕੁ ਸਾਨੂੰ ਸਭ ਨੂੰ ਗਿਆਤ ਰਹੇ ਕਿ ਅਸੀਂ ਅੱਜ ਦੀ ਵਿਚਾਰ ਕੀ ਕਰ ਰਹੇ ਹਾਂ। ਇਸ ਕਰਕੇ ਅੱਖਰੀ ਅਰਥ ਕਰਨੇ ਪਹਿਲਾਂ ਬਹੁਤ ਜ਼ਰੂਰੀ ਨੇ ਕਿ ਨਰ ਅਚੇਤ ਪਾਪ ਤੇ ਡਰ ਰੇ, ਦੀਨ ਦਿਆਲ ਸਗਲ ਭੈ ਭੰਜਨ, ਸ਼ਰਨ ਤਾਹੇ ਤੁਮ ਪਰ ਰੇ। ਹੁਣ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਨੇ ਪਾਪ ਦਾ ਜ਼ਿਕਰ ਬੜੀ ਵਾਰੀ ਕੀਤਾ ਹੈ ਤੇ ਪੁੰਨ ਦਾ ਜ਼ਿਕਰ ਵੀ ਬੜੀ ਵਾਰੀ ਹੋਇਆ ਹੈ। ਤੇ ਜਦੋਂ ਪਾਪ ਦੀ ਅਸੀਂ ਗੱਲ ਕਰਨੇ ਆਂ ਤੇ ਇਹ ਸੱਚ ਹੈ ਜੇ ਬੜੀ ਇੱਕ ਗੁੰਝਲਦਾਰ ਜਿਹੀ ਇਹਦੀ ਵਿਆਖਿਆ ਹੈ। ਮੈਨੂੰ ਯਾਦ ਹੈ, ਇੱਕ ਵਿਦਵਾਨ ਨੇ ਕਿਹਾ ਸੀ, ਪਾਪ ਦੀ ਪਰਿਭਾਸ਼ਾ ਇਹ ਵੇ ਕਿ ਰੱਬ ਦੇ ਹੁਕਮ ਦੀ ਅਦੂਲੀ ਕਰਨੀ ਤੇ ਜਿਹੜੇ ਨੈਤਿਕ ਕਦਰਾਂ ਕੀਮਤਾਂ ਨੇ, ਨੈਤਿਕ ਜਿਹੜੀਆਂ ਕਦਰਾਂ